ਦੇਖੋ, ਪਹਿਲੀ ਤਾਂ ਗੱਲ ਜਦੋਂ ਇਹ ਮੌਸਮ ਬਦਲਦਾ ਤਾਂ ਦਮੇ ਦੇ ਮਰੀਜ਼ ਜਾਂ ਸਾਹ ਦੀਆਂ ਬਿਮਾਰੀਆਂ, ਜਿਨ੍ਹਾਂ ਨੂੰ ਇੱਕ ਕ੍ਰੋਨਿਕ ਡਿਜ਼ੀਜ਼ ਹੈਗੀ ਆ, ਉਹ ਵੱਧਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹਦੇ ਸਿੰਪਟਮ ਆਉਣੇ ਸ਼ੁਰੂ ਹੋ ਜਾਂਦੇ ਆ। ਫਿਰ ਜੇ ਪ੍ਰੀਵੈਂਸ਼ਨ ਦੀ ਗੱਲ ਕਰੀਏ ਤਾਂ ਆਪਾਂ ਨੂੰ ਜਿਵੇਂ ਅਰਲੀ ਮਾਰਨਿੰਗ ਤੁਸੀਂ ਦੇਖਾਂਗੇ ਕਿ ਬਹੁਤ ਜ਼ਿਆਦਾ ਠੰਡ ਹੁੰਦੀ ਹੈ, ਉਸ ਤੋਂ ਥੋੜ੍ਹਾ ਆਊਟਡੋਰ ਐਕਟੀਵਿਟੀਜ਼ ਨੂੰ ਘਟਾਇਆ ਜਾਵੇ, ਇਨਡੋਰ ਯੋਗਾ ਕਰ ਸਕਦੇ ਹਾਂ ਆਪਾਂ।
ਪ੍ਰੋਗਰਾਮ ਹੈਲਥ Charcha ਵਿੱਚ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਹਰ ਹਫਤੇ ਕਿਸੇ ਨਾ ਕਿਸੇ ਬਿਮਾਰੀ ਸੰਬੰਧੀ ਤੁਹਾਨੂੰ ਜਾਗਰੂਕ ਕਰਦੇ ਹਾਂ। ਅਸੀਂ ਅੱਜ ਪਹੁੰਚੇ ਹਾਂ SPS hospital ਵਿਖੇ ਛਾਤੀ ਰੋਗਾਂ ਦੇ ਮਾਹਰ ਡਾਕਟਰ RK Goyal ਜੀ ਨਾਲ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਮੈਨੂੰ ਇਸ ਵਿਸ਼ੇ 'ਤੇ ਬੋਲਣ ਦੇ ਲਈ ਮੌਕਾ ਦੇਣ ਦੇ ਲਈ। ਮੈਂ doctor RK Goyal, senior consultant chest specialist at SPS hospital Ludhiana.
Doctor ਸਾਹਿਬ, ਪਹਿਲਾਂ ਤਾਂ ਅਸੀਂ ਤੁਹਾਨੂੰ ਵਧਾਈ ਦਿੰਦੇ ਹਾਂ, ਤੁਸੀਂ ਪ੍ਰੈਜ਼ੀਡੈਂਟ ਬਣੇ ਹੋ। ਕਾਹਦੇ ਪ੍ਰੈਜ਼ੀਡੈਂਟ ਬਣੇ ਹੋ ਜੀ, ਉਹ ਵੀ ਦੱਸ ਦਿਓ ਪਹਿਲਾਂ ਜੀ।
ਮੈਂ ਪ੍ਰੈਜ਼ੀਡੈਂਟ ਬਣਿਆ ਨਹੀਂ ਜੀ, I'm a president elect in 2026 to 2027 Rotary Club Midtown Ludhiana the elect ਕੀਤਾ ਗਿਆ ਹੈਗਾ ਅਤੇ ਉਸ ਦੇ ਲਈ ਮੇਰਾ ਖਿਆਲ ਸਾਡੇ ਸਾਰੇ ਕਲੱਬ ਨੂੰ ਵਧਾਈ, ਜਿਨ੍ਹਾਂ ਨੇ ਮੈਨੂੰ ਮੇਰੇ 'ਚ ਕੋਨਫੀਡੈਂਸ ਦਿੱਤਾ ਅਤੇ ਮੇਰੇ 'ਚ ਫੇਥ ਰੱਖਿਆ ਕਿ ਆਪਾਂ ਕਲੱਬ ਨੂੰ ਇੱਕ ਅੱਛੀਆਂ ਉਚਾਈਆਂ 'ਤੇ ਲੈ ਕੇ ਜਾਈਏ ਅਤੇ ਸੋਸ਼ਲੀ ਜਿਹੜਾ ਵੀ ਅਸੀਂ ਕੰਮ ਕਰਦੇ ਹਾਂ ਐਜ਼ ਏ ਰੋਟਰੀ ਇੰਟਰਨੈਸ਼ਨਲ ਜਾਂ ਰੋਟਰੀ ਕਲੱਬਾਂ ਦੇ ਦੌਰਾਨ, ਉਹਨੂੰ ਸਹੀ ਢੰਗ ਨਾਲ ਕੀਤਾ ਜਾਵੇ ਅਤੇ ਹੋਰ ਬਿਹਤਰ ਕਰ ਸਕੀਏ।
ਡਾਕਟਰ ਸਾਹਿਬ, ਅੱਜ ਕੱਲ੍ਹ ਸਰਦੀ ਦਾ ਮੌਸਮ ਚੱਲ ਪਿਆ ਜੀ, ਜਿਵੇਂ ਕਿ ਜਿਨ੍ਹਾਂ ਨੂੰ ਦਮੇ ਦੀ ਹੁੰਦੀ ਹੈ ਜਾਂ ਹੈ ਨਾ ਜਿਹਨੂੰ ਇਸ ਤਰ੍ਹਾਂ ਦਿੱਕਤਾਂ ਆਉਂਦੀਆਂ, ਉਹਨਾਂ ਨੂੰ ਕੀ ਕੀ ਮਤਲਬ ਕਰਨਾ ਚਾਹੀਦਾ, ਮਤਲਬ ਇਹਦੇ ਵਿੱਚੋਂ ਬਚਾਅ ਦੇ ਲਈ?
ਦੇਖੋ, ਪਹਿਲੀ ਤਾਂ ਗੱਲ ਜਦੋਂ ਇਹ ਮੌਸਮ ਬਦਲਦਾ ਤਾਂ ਦਮੇ ਦੇ ਮਰੀਜ਼ ਜਾਂ ਸਾਹ ਦੀਆਂ ਬਿਮਾਰੀਆਂ, ਜਿਨ੍ਹਾਂ ਨੂੰ ਇੱਕ ਕ੍ਰੋਨਿਕ ਡਿਜ਼ੀਜ਼ ਹੈਗੀ ਆ, ਉਹ ਵੱਧਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹਦੇ ਸਿੰਪਟਮ ਆਉਣੇ ਸ਼ੁਰੂ ਹੋ ਜਾਂਦੇ ਆ। ਅਤੇ ਇਸ ਦੇ ਲਈ ਸਭ ਤੋਂ ਜ਼ਰੂਰੀ ਹੈ ਕਿ ਜਿਹੜੀਆਂ ਵੀ ਤੁਹਾਡੀਆਂ ਮੈਡੀਸਨਸ ਤੁਸੀਂ ਲੈ ਰਹੇ ਹੋ, ਐਟਲੀਸਟ ਉਹਨਾਂ ਨੂੰ ਰੈਗੂਲਰ ਰੱਖੀਏ। ਫਿਰ ਜੇ ਪ੍ਰੀਵੈਂਸ਼ਨ ਦੀ ਗੱਲ ਕਰੀਏ ਤਾਂ ਆਪਾਂ ਨੂੰ ਜਿਵੇਂ ਅਰਲੀ ਮਾਰਨਿੰਗ ਤੁਸੀਂ ਦੇਖਾਂਗੇ ਕਿ ਬਹੁਤ ਜ਼ਿਆਦਾ ਠੰਡ ਹੁੰਦੀ ਹੈ ਜਾਂ ਪੋਲੂਸ਼ਨ ਦੇ ਕੰਟੈਂਟ ਬਹੁਤ ਨੇ, ਹਾਲੇ ਬਾਰਿਸ਼ ਹੋਈ ਨਹੀਂ ਹੈਗੀ, ਉਸ ਤੋਂ ਥੋੜ੍ਹਾ ਆਊਟਡੋਰ ਐਕਟੀਵਿਟੀਜ਼ ਨੂੰ ਘਟਾਇਆ ਜਾਵੇ, ਇਨਡੋਰ ਯੋਗਾ ਕਰ ਸਕਦੇ ਹਾਂ ਆਪਾਂ। ਫਿਰ ਇਨਡੋਰ ਕੋਈ ਨਾ ਕੋਈ ਐਕਸਰਸਾਈਜ਼ ਕਰਦੇ ਰਹੋ, air purifier we can use ਅਤੇ ਐਟਲੀਸਟ ਵੀ ਜਿਹੜਾ ਇੱਕ ਫਲੂ ਵੈਕਸੀਨਸ ਅਤੇ ਨਿਮੋਕੋਕਲ ਵੈਕਸੀਨ ਮੇਰਾ ਖਿਆਲ ਸਾਨੂੰ ਸਾਰਿਆਂ ਨੂੰ ਹੀ ਲਗਵਾਉਣਾ ਚਾਹੀਦਾ ਗਾ। ਬਟ the recommendation is ਜੇ ਤੁਹਾਨੂੰ ਇੱਕ ਤੋਂ ਜ਼ਿਆਦਾ ਬਿਮਾਰੀਆਂ ਨੇ ਜਾਂ ਤੁਹਾਡੀ ਏਜ 65 ਤੋਂ ਜ਼ਿਆਦਾ ਤਾਂ ਜ਼ਰੂਰ ਲਗਵਾਓ।
ਡਾਕਟਰ ਸਾਹਿਬ, ਜਿਵੇਂ ਇਸ ਤਰ੍ਹਾਂ ਦਾ ਦਮੇ 'ਤੇ ਆਪਾਂ ਦੇਖਿਆ ਜਾਵੇ ਤਾਂ ਕਿਵੇਂ ਕਈ ਲੋਕਾਂ ਨੂੰ ਖਾਂਸੀ ਹੁੰਦੀ ਹੈ, ਜਿਵੇਂ ਉਹਨਾਂ ਮੌਸਮ 'ਚ ਖੰਘ ਵੈਸੇ ਹੋਣ ਲੱਗ ਜਾਂਦੀ ਹੈ ਨਾ, ਵੀ ਕਿਵੇਂ ਪਤਾ ਲੱਗਦਾ ਵੀ ਅਸੀਂ ਜੀ ਖੰਘ ਹੋ ਜਾਂਦੀ? ਜਿਵੇਂ ਆਪ ਪਹਿਲਾਂ ਤਾਂ ਅਗਲਾ ਲੋਕਲ ਦਵਾਈਆਂ ਮੈਡੀਸਨ ਮੁਹੱਲੇ ਕਲੀਨਿਕ ਤੋਂ ਲੈਂਦਾ ਜਾਂ ਇਸ ਤਰ੍ਹਾਂ ਕਰਕੇ, ਕਿਉਂਕਿ ਖੰਘ ਵੱਧਦੀ ਵੱਧਦੀ ਕਾਫੀ ਹੋ ਜਾਂਦੀ ਹੈ, ਅਤੇ ਕਿਵੇਂ ਉਹਨਾਂ ਨੂੰ ਕਿਵੇਂ ਕੀ ਚੈੱਕ ਕਰਾਉਣਾ ਚਾਹੀਦਾ?
ਦੇਖੋ, ਦਮੇ ਦੇ ਲਈ ਜੇ ਅਸੀਂ ਪ੍ਰੋਪਰ ਡਾਇਗਨੋਸ ਬਣਾਉਣਾ ਹੋਵੇ ਤਾਂ ਇੱਕ ਸਾਡਾ ਟੈਸਟ ਹੁੰਦਾ ਜਿਹਨੂੰ ਅਸੀਂ PFT ਵੀ ਕਹਿੰਦੇ ਹਾਂ। ਉਹ ਟੈਸਟ ਦੇ ਨਾਲ ਅਸੀਂ ਇਹਨੂੰ ਡਾਇਗਨੋਸ ਕਰ ਲੈਂਦੇ ਹਾਂ ਕਿ ਵੈਦਰ ਤੁਹਾਨੂੰ ਦਮਾ ਹੈ ਜਾਂ ਇੱਕ ਨੋਰਮਲ ਅਲਰਜਿਕ ਕਫ ਹੈ। ਫਿਰ ਅਲਰਜੀ ਦੇ ਵੀ ਕੁਛ ਟੈਸਟ ਨੇ, ਅੱਜ ਕੱਲ੍ਹ ਅਲਰਜੀ 'ਚ ਵੀ ਅਸੀਂ ਕਾਫੀ ਐਡਵਾਂਸਮੈਂਟ ਹੋ ਚੁੱਕੀ ਹੈ, ਤਾਂ ਕਿ ਕਿੰਨੀ ਕੁ ਅਲਰਜੀ ਆ, ਫਿਰ ਉਸਨੂੰ ਇਮਿਊਨੋਥੈਰੇਪੀ ਨਾਲ ਜਾਂ ਬਾਇਓਲੋਜੀਕਲ ਏਜੰਟ ਨਾਲ ਅਸੀਂ ਕੰਟਰੋਲ ਕਰ ਪਾਉਂਦੇ ਹਾਂ। ਅਤੇ ਇੱਕ ਹੋਰ ਸਾਡੇ ਜਿਹੜੇ ਹੋਸਪਿਟਲ 'ਚ ਬਹੁਤ ਐਡਵਾਂਸ ਟੈਸਟ ਹੈਗਾ, ਉਹ ਹੈਗਾ ਇੰਪਲਸਿਵ ਆਕਸੀਲੋਮੈਟਰੀ, ਜਿਹਦੇ ਨਾਲ ਬੱਚਿਆਂ 'ਚ ਵੀ ਸਾਨੂੰ ਇਹ ਪਤਾ ਲੱਗ ਜਾਂਦਾ ਕਿ ਕਿੰਨੇ ਕੁ ਲੰਗਸ ਉਹਨਾਂ ਦੇ ਖਰਾਬ ਨੇ, ਕੀ ਉਹਨਾਂ ਦੀ ਅਸੀਂ ਮੈਡੀਕੇਸ਼ਨ ਸ਼ੁਰੂ ਕਰੀਏ ਤਾਂ ਕਿ ਜਿਹੜੀ ਕਰੋਨਿਕ ਕਫ ਉਹ ਠੀਕ ਕੀਤੀ ਜਾ ਸਕੇ। ਨਹੀਂ ਉਹ ਕੀ ਹੁੰਦਾ ਕਿ ਹੌਲੀ ਹੌਲੀ ਲੰਗਸ ਨੂੰ ਖਰਾਬ ਕਰਨਾ ਸ਼ੁਰੂ ਕਰ ਦਿੰਦੀ ਹੈ ਅਤੇ ਲੰਗਸ ਨੂੰ ਇੰਨਾ ਡੈਮੇਜ ਕਰ ਦਿੰਦੀ ਹੈ ਕਿ ਪੇਸ਼ੈਂਟ ਕਈ ਵਾਰ ਸਾਡੇ ਕੋਲ ਆਉਂਦਾ ਅਤੇ ਬਹੁਤ ਜ਼ਿਆਦਾ ਆਪਸ਼ਨ ਨਹੀਂ ਬਚਦੇ ਤਾਂ ਕਿ ਅਸੀਂ ਉਹਨੂੰ ਰਿਵਾਈਵ ਕਰ ਪਾਈਏ। ਤਾਂ ਮੈਂ ਇਹੀ ਚਾਹਾਂਗਾ ਕਿ ਜਿਨ੍ਹਾਂ ਨੂੰ ਵੀ ਕੋਈ ਦਿੱਕਤ ਹੋਵੇ ਤਾਂ ਐਟਲੀਸਟ ਅਰਲੀ ਸਟੇਜ 'ਚ ਜ਼ਰੂਰ ਦਿਖਾਉਣ ਅਤੇ ਆਪਣਾ ਇੱਕ ਅੱਛਾ ਇਲਾਜ ਹੋ ਪਾਵੇ।
ਅਤੇ ਡਾਕਟਰ ਸਾਹਿਬ, ਜਿਵੇਂ ਇਸ ਤਰ੍ਹਾਂ ਕਰਕੇ ਅੱਜ ਕੱਲ੍ਹ ਜਿਵੇਂ ਇਹਨਾਂ ਨੂੰ ਵੈਸੇ ਵੀ ਹੁੰਦਾ ਵੀ ਕੀ ਖਾਧਾ ਜਾਵੇ, ਕੀ ਨਾ ਖਾਧਾ ਜਾਵੇ, ਇਸ ਤਰ੍ਹਾਂ ਜਿਵੇਂ ਅੱਜ ਕੱਲ੍ਹ ਲੋਕ ਸਾਗ ਜ਼ਿਆਦਾ ਖਾਂਦੇ ਨੇ ਜਾਂ ਚਾਹ ਕਿੰਨੀ ਕੁ, ਕਈ ਲੋਕ ਐਂ ਹੀ ਭੁੱਲ ਭੁਲੇਖੇ 'ਚ ਨੇ ਵੀ ਕਿੰਨਾ ਕੁ ਕੀ ਕਿਹੜੀ ਡਾਈਟ ਜ਼ਿਆਦਾ ਲਈ ਜਾਵੇ ਜਾਂ ਕਿੰਨੀ ਲਈ ਜਾਵੇ ਜੀ।
ਦੇਖੋ, ਡਾਈਟ ਦਾ ਤਾਂ ਇਹ ਹੈਗਾ ਜੀ ਕਿ ਐਟਲੀਸਟ ਜਿਵੇਂ ਆਪਾਂ ਅੱਗੇ ਵੀ ਕਹਿੰਦੇ ਹੁੰਦੇ ਸੀ ਕਿ ਮੋਰਨਿੰਗ ਦਾ ਬ੍ਰੇਕਫਾਸਟ ਚੰਗਾ ਕੀਤਾ ਹੋਣਾ ਚਾਹੀਏ, ਲੰਚ ਫਿਰ ਉਦੋਂ ਘੱਟ ਹੋਣਾ ਚਾਹੀਏ ਨਾ, ਅਤੇ ਡਿਨਰ ਮਿਨੀਮਲ ਤੁਹਾਡਾ ਹੋਣਾ ਚਾਹੀਦਾ ਐਟਲੀਸਟ। ਜਾਂ ਜੇ ਤੁਸੀਂ ਓਲਡ ਏਜ ਹੋ ਤਾਂ ਐਟਲੀਸਟ 3 ਦੀ ਬਜਾਏ ਚਾਹੇ 4 ਵਾਰ ਖਾਣਾ ਖਾਓ, ਥੋੜ੍ਹਾ ਥੋੜ੍ਹਾ ਕਰਕੇ ਖਾਓ ਤਾਂ ਕਿ ਜਿਹੜਾ ਪਹਿਲਾ ਖਾਣਾ ਖਾਧਾ ਹੋਇਆ ਉਹ ਡਾਈਜੈਸਟ ਹੋ ਜਾਏ। ਕਿਉਂਕਿ ਨਹੀਂ GERD ਜਿਹਨੂੰ ਅਸੀਂ ਗੈਸਟਰੋਇਸੋਫੇਜਲ ਰਿਫਲੈਕਸ ਕਹਿੰਦੇ ਹਾਂ, ਉਹਦੇ ਨਾਲ ਵੀ ਖਾਂਸੀ, ਸਾਹ ਦੀਆਂ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ ਨੇ। ਫਿਰ ਇੱਕ ਨੋਰਮਲ ਜਿਹੜੀਆਂ ਡਾਈਟਸ ਨੇ, ਹਲਕਾ ਭੋਜਨ ਆ, ਉਹ ਖਾਧਾ ਜਾਵੇ ਅਤੇ ਨਾਲ ਨਾਲ ਕਿਤੇ ਨਾ ਕਿਤੇ ਜਿਵੇਂ ਅਸੀਂ ਆਪਾਂ ਦੇਸੀ 'ਚ ਗੱਲ ਕਰੀਏ, ਦੇਸੀ ਨੁਸਖਿਆਂ 'ਚ ਬਹੇੜਾ ਹੈਗਾ, it's also a bronchodilator, ਅਤੇ ਤੁਸੀਂ ਸੌਂਫ ਦਾ ਪਾਣੀ ਬੋਇਲ ਕਰਕੇ ਪੀ ਸਕਦੇ ਹੋ, ਜਿੰਜਰ ਵਾਟਰ ਲੈ ਸਕਦੇ ਹੋ। ਕੋਸ਼ਿਸ਼ ਕਰੋ ਕਿ ਗਰਮ ਦੇ ਉੱਪਰ ਠੰਡਾ ਜਾਂ ਠੰਡੇ ਦੇ ਉੱਪਰ ਗਰਮ ਦਾ ਸੇਵਨ ਨਾ ਕਰੋ ਅਤੇ ਬਿਲਕੁਲ ਇੱਕਦਮ ਆਪਾਂ ਹੀਟਰ ਲਗਾਏ ਹੋਏ ਆ ਅੰਦਰ ਅਤੇ ਨਾਲ ਹੀ ਅਸੀਂ ਬਾਹਰ ਚਲੇ ਗਏ, ਉਹਦੇ ਨਾਲ ਵੀ ਸਾਡੀਆਂ ਸਾਹ ਦੀਆਂ ਬਿਮਾਰੀਆਂ ਵੱਧ ਜਾਂਦੀਆਂ ਨੇ। ਟੈਂਪਰੇਚਰ ਦਾ ਇੱਕ ਕੰਟਰੋਲ ਟੈਂਪਰੇਚਰ 'ਚ ਆਪਣੇ ਜੀਵਨ ਨੂੰ ਰੱਖੋ।
ਡਾਕਟਰ ਸਾਹਿਬ, ਕਈ ਲੋਕ ਹੁੰਦੇ ਨੇ ਜਿਵੇਂ ਦਮਾ ਹੋ ਗਿਆ, ਪਤਾ ਵੀ ਲੱਗ ਗਿਆ ਵੀ ਦਮਾ ਹੋ ਗਿਆ ਸਾਨੂੰ, ਇਸ ਤਰ੍ਹਾਂ ਨਾ TB ਦੀ ਬਿਮਾਰੀ ਹੋ ਗਈ ਹੈ, ਅਤੇ ਉਹਦੀ ਮੈਡੀਸਨ ਕਿਤੇ ਥੋੜ੍ਹੀ ਜਿਹੀ ਉੱਥੋਂ ਲੈ ਲਈ, ਥੋੜ੍ਹੀ ਉੱਥੋਂ ਲੈ ਲਈ, ਉਹਨਾਂ ਨੂੰ ਤੁਸੀਂ ਕੀ ਕਹੋਗੇ ਜੀ?
ਨਹੀਂ, ਇੱਦਾਂ ਬਿਲਕੁਲ ਨਹੀਂ। ਤੁਸੀਂ ਆਪਣੇ ਇੱਕ ਪ੍ਰੋਪਰ ਡਾਕਟਰ ਤੋਂ ਐਡਵਾਈਸ ਲਓ, ਪਹਿਲਾਂ ਉਹਨੂੰ ਟੈਸਟ ਕਰਾਓ ਕਿ ਵਾਕਈ ਤੁਹਾਨੂੰ ਦਮਾ ਹੈ ਜਾਂ ਨਹੀਂ ਹੈ। ਜੇ ਦਮਾ ਹੈ ਤਾਂ ਐਟਲੀਸਟ ਦਵਾਈ ਪ੍ਰੋਪਰ ਜਿੰਨੀ ਵੀ ਡਾਕਟਰ ਤੁਹਾਨੂੰ ਐਡਵਾਈਸ ਕਰਦੇ ਨੇ ਉਸ ਦੇ ਮੁਤਾਬਕ ਦਵਾਈ ਲਓ ਤਾਂ ਕਿ ਅਸੀਂ ਇਹ ਜਿਹੜੀ ਬਿਮਾਰੀ ਹੈ ਇਹਨੂੰ ਪ੍ਰੋਪਰਲੀ ਟਰੀਟ ਕਰ ਪਾਈਏ। ਆਪਾਂ ਇੱਦਾਂ ਜੇ ਹੈਪਹਜ਼ਾਰਡ ਕੋਈ ਨਾ ਕੋਈ ਮੈਡੀਸਨ ਲੈਂਦੇ ਰਵਾਂਗੇ ਔਨ ਐਂਡ ਆਫ, ਤਾਂ ਉਹਦੇ ਨਾਲ ਕੀ ਹੋਏਗਾ, ਸਾਡਾ ਸਿਹਤ ਵੀ ਖਰਾਬ ਹੋਏਗੀ, ਇਕੋਨੋਮਿਕਲੀ ਵੀ ਦਿੱਕਤ ਆਏਗੀ ਅਤੇ ਬਾਅਦ 'ਚ ਉਹਨੂੰ ਠੀਕ ਕਰਨਾ ਵੀ ਬੜਾ ਮੁਸ਼ਕਿਲ ਹੋ ਜਾਂਦਾ ਜੀ।
ਇਹ ਸਨ ਸਾਡੇ ਡਾਕਟਰ, ਛਾਤੀ ਰੋਗਾਂ ਦੇ ਮਾਹਰ, chest specialist doctor RK Goyal ਜੀ, ਜਿਨ੍ਹਾਂ ਨੇ ਬਹੁਤ ਹੀ ਵਧੀਆ ਢੰਗ ਨਾਲ ਤੁਹਾਨੂੰ ਤਰੀਕੇ ਨਾਲ ਦੱਸਿਆ ਵੀ ਟੀਬੀ ਦਾ ਇਲਾਜ ਹੈਗਾ, ਲੇਕਿਨ ਉਹਨੂੰ ਪ੍ਰੋਪਰ ਢੰਗ ਨਾਲ ਡਾਕਟਰ ਦੀ ਸਲਾਹ ਨਾਲ ਦਵਾਈ ਲੈ ਲੈਣੀ ਚਾਹੀਦੀ ਹੈ ਜੀ, ਅਤੇ ਬਿਲਕੁਲ ਤੁਸੀਂ ਠੀਕ ਹੋ ਸਕਦੇ ਹੋ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਜੀ ਅਦਵਾਲ ਜੀ, thank you so much ਸਾਨੂੰ ਜੁਆਇਨ ਕਰਾਉਣ ਦੇ ਲਈ। ਸਤਿ ਸ਼੍ਰੀ ਅਕਾਲ।
Thank you sir.